ਨਾਮ ਹੈ ਜੀ?
ਜਸਵੰਤ ਸਿੰਘ ਜੀ।
ਹਾਂਜੀ, ਕੀ ਗੱਲਬਾਤ ਹੋਈ ਇੱਥੇ ਡਰਾਈਵਰਾਂ ਨੂੰ ਲੈ ਕੇ ਕਾਫੀ ਰੋਸ ਪ੍ਰਦਰਸ਼ਨ ਕੀਤਾ
ਸਾਡੀ ਸਾਡੀ ਗੱਡੀਆਂ ਮਾਲ ਢੋਣ ਦਾ ਕੰਮ ਕਰਦੀਆਂ ਜੀ ਅੰਮ੍ਰਿਤਸਰ ਲੋਕਲ ਏਰੀਏ ਦੇ ਵਿੱਚ। ਟਰਾਂਸਪੋਰਟ ਤੋਂ ਫੈਕਟਰੀਆਂ ਦੇ ਮਾਲ, ਕੱਪੜਾ ਜਿਹੜਾ ਗ੍ਰੇ ਆਉਂਦਾ ਬੰਬੇ ਤੋਂ, ਸੂਰਤ ਤੋਂ, ਉਹ ਪ੍ਰਿੰਟਿੰਗ ਹੋਣ ਵਾਸਤੇ 10 ਤੋਂ 20 ਕਿਲੋਮੀਟਰ ਦੇ ਦਾਇਰੇ 'ਚ ਜਾਂਦਾ। ਤੋ ਈਵੇ ਬਿੱਲ ਦੀ ਪ੍ਰੋਬਲਮ ਸੀ, ਕੋਈ ਟੈਕਨੀਕਲ ਪ੍ਰੋਬਲਮ ਸੀਗੀ, ਜੋ ਸਾਡੀ ਉਹ ਕਮਿਸ਼ਨਰ ਸਾਹਿਬ ਦੇ ਕੋਲ ਅਸੀਂ ਜਾ ਕੇ ਰਿਕੁਐਸਟ ਕੀਤੀ। ਹਰਾਸਮੈਂਟ ਕਰਦੇ ਸੀ ਈਟੀਓ ਸਾਹਿਬ, ਤੇ ਸਾਡੀ ਉਹਨਾਂ ਨੇ, ਕਮਿਸ਼ਨਰ ਸਾਹਿਬ ਨੇ ਬੜੇ ਪਿਆਰ ਨਾਲ, ਸਤਿਕਾਰਯੋਗ ਉਹਨਾਂ ਨੇ ਸਾਡੀ ਗੱਲ ਜਿਹੜੀ ਆ ਉਹ ਬੜੇ ਤਰੀਕੇ ਨਾਲ ਸੁਣੀ ਆ ਤੇ ਸਾਡਾ ਜਿਹੜਾ ਸੋਲਿਊਸ਼ਨ ਸੀ ਉਹਨਾਂ ਹੱਲ ਕਰਤਾ। ਅੱਗੇ ਤੇ ਤੁਹਾਨੂੰ ਕੋਈ ਟੈਕਨੀਕਲ ਪ੍ਰੋਬਲਮ ਜਾਂ ਹਰਾਸਮੈਂਟ ਨਹੀਂ ਹੋਏਗੀ। ਧੰਨਵਾਦ।
ਡਰਾਈਵਰ ਮਜ਼ਦੂਰਾਂ ਨੇ ਜਿਹੜੇ ਅਧਿਕਾਰੀ ਨੇ ਉਹਨਾਂ ਵੱਲੋਂ ਥੱਪੜ ਮਾਰਨ ਦੀ ਵੀ ਗੱਲ ਕਹੀ ਗਈ ਹੈ ਕਿ ਤੁਸੀਂ ਉਹਨਾਂ ਦੇ ਨਾਲ ਮਜ਼ਦੂਰਾਂ ਦੇ ਨਾਲ ਸਹਿਮਤ ਹੋ?
ਨਹੀਂ, ਉਹ ਕੋਈ ਹੈ ਕੋਈ ਉਹ ਨਹੀਂ ਜੀ, ਉਹ ਮਜ਼ਦੂਰ ਸਾਡੇ ਹੀ ਹੈ ਜੀ। ਅਸੀਂ ਮਜ਼ਦੂਰ, ਮੈਂ ਖੁਦ ਮਜ਼ਦੂਰ ਹਾਂ, ਮੈਂ ਕੋਈ ਸਪਲਾਇਰ ਨਹੀਂ ਹੈਗਾ, ਮੈਂ ਖੁਦ ਮਜ਼ਦੂਰ ਹਾਂ। ਜੇ ਮਜ਼ਦੂਰ ਨੂੰ ਕੋਈ ਗੱਲ ਮਾੜੀ ਮੋਟ ਕਿਸੇ ਨੇ, ਕਿ ਅਫਸਰ ਨੇ ਮਾੜੀ ਮੋਟ ਗੁੱਸੇ ਨਾਲ ਕਹੀ ਆ, ਉਹ ਸਮਝ ਲਓ ਮੈਨੂੰ ਕਹੀ ਆ, ਉਹਨੂੰ ਨਹੀਂ ਕਹੀ। ਫਿਰ ਕੀ ਹੋਇਆ ਕਹੀ ਹੈ? ਤੇ ਕੋਈ ਅਫਸਰ ਮੌਕੇ 'ਤੇ ਆ, ਅਨਪੜ੍ਹ ਜਿਹੜੇ ਡਰਾਈਵਰ ਆ ਬਿਲਕੁਲ ਪੜ੍ਹੇ ਲਿਖੇ ਨਹੀਂ ਹੁੰਦੇ, ਕਿਸੇ ਵੇਲੇ ਕੋਈ ਗੱਲ ਕਰਨ ਦਾ ਪਤਾ ਨਹੀਂ ਲੱਗਦਾ ਕਿ ਅਫਸਰ ਨਾਲ ਕਿੱਦਾਂ ਗੱਲ ਕਰਨੀ ਹੈ। ਤੇ ਉਹਨਾਂ ਨੇ ਉਹਦੀ ਮਾਫੀ ਅਸੀਂ ਮੰਗਦੇ ਹਾਂ ਕਿ ਜੇਕਰ ਕਿਸੇ ਅਫਸਰ ਨੇ ਕੋਈ ਮਾੜੀ ਮੋਟ ਕੋਈ ਬਿੱਲ ਨਹੀਂ ਫੜਾਏ ਹੋਣਗੇ ਜਾਂ ਕੁਛ, ਸਾਡਾ ਫਰਜ਼ ਆ ਕਿ ਉਸ ਵੇਲੇ ਬਿੱਲ ਫੜਾ ਲਓ ਜੀ। ਅਸੀਂ ਭੱਜਣ ਦੀ ਕੋਸ਼ਿਸ਼ ਥੋੜ੍ਹੀ ਕਰਦੇ ਹਾਂ, ਪਰ ਸਾਡੀ ਜਿਹੜੀ ਕਮਿਸ਼ਨਰ ਸਾਹਿਬ ਨੇ ਗੱਲ ਸੁਣੀ ਹੈ ਨਾ, ਉਹ ਬਹੁਤ ਪ੍ਰੇਮ ਦੇ ਨਾਲ, ਸਤਿਕਾਰ ਦੇ ਨਾਲ ਸਾਨੂੰ ਬਿਠਾ ਕੇ ਸਾਡੀ ਹਰ ਇੱਕ ਇੱਕ ਗੱਲ ਦਾ ਉਹਨਾਂ ਨੇ ਮਸਲਾ ਹੱਲ ਕੀਤਾ।
ਤੁਹਾਡੇ ਕਹਿਣ ਦਾ ਮਤਲਬ ਜਿਹੜਾ ਤੁਹਾਡਾ ਮਜ਼ਦੂਰ ਡਰਾਈਵਰ ਹੈ ਉਹਦੀ ਗਲਤੀ ਸੀ, ਉਹਨੇ ਅਧਿਕਾਰੀ ਨਾਲ ਬਦਤਮੀਜ਼ੀ?
ਨਹੀਂ, ਉਹਦੀ ਕੋਈ ਗਲਤੀ ਨਹੀਂ ਜੀ, ਉਹ ਗਲਤੀ ਕਿਸੇ ਦੀ ਵੀ ਨਹੀਂ ਹੈਗੀ। ਉਹ ਐਵੇਂ ਮਿਸਪਲੇਸ ਹੋਈ, ਟੈਕਨੀਕਲ ਪ੍ਰੋਬਲਮ ਸੀ ਕੋਈ। ਟੈਕਨੀਕਲ ਪ੍ਰੋਬਲਮ ਦੇ ਉੱਤੇ ਅਸੀਂ ਜਾ ਕੇ ਉਹਨਾਂ ਨੂੰ ਆਪਣੀ ਰਿਕੁਐਸਟ ਕੀਤੀ ਆ। ਉਹ ਅੱਗੇ ਤੋਂ ਅਸੀਂ ਆਪ ਸੁਧਾਰ ਕਰਕੇ ਅਤੇ ਆਪਣਾ ਰੈਗੂਲਰ ਕੰਮ ਕਰਦੇ ਰਵਾਂਗੇ। ਧੰਨਵਾਦ।
ਜਿਹੜੇ ਅਧਿਕਾਰੀ ਵੱਲੋਂ ਥੱਪੜ ਮਾਰਨ ਦੀ ਗੱਲ ਕੀ, ਉਹਨੂੰ ਇਹ ਸ਼ਬਦ ਕਹਿਣੇ ਚਾਹੀਦੇ ਸੀ ਜਾਂ ਨਹੀਂ ਕਹਿਣੇ ਚਾਹੀਦੇ?
ਵੇਖੋ, ਇਹ ਹੁਣ ਆਪਾਂ ਜੇ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਹਾਂ, ਕੋਈ ਅਫਸਰ ਮੌਕੇ 'ਤੇ ਹੁੰਦਾ ਵਾ, ਕਿਸੇ ਵੇਲੇ ਕੋਈ ਕਿਤੇ ਵੀ ਹੁੰਦਾ ਵਾ, ਪਰ ਅਸੀਂ ਚੰਗੇ ਨਹੀਂ ਲੱਗਦੇ। ਇਹੋ ਜਿਹਾ ਅੱਵਲ ਤਾਂ ਜੋ ਜੋ ਕੁਛ ਉਹਨਾਂ ਦੇ ਨਾਲ ਅਸੀਂ ਉਹਨੂੰ ਕਿਹਾ, ਉਹ ਅੱਗੇ ਤੋਂ ਇਹੋ ਜਿਹੀ ਜ਼ਰੂਰਤ ਨਹੀਂ ਰੱਖੇਗਾ ਇਹ ਕੰਮ ਕਰਨ ਦੀ।
ਦੇਖਿਆ ਗਿਆ ਕਿ ਅਧਿਕਾਰੀ ਜਿਹੜੀ ਆਪਣੀ ਗੱਡੀ ਹੈ ਉਹਦੀ ਨੰਬਰ ਪਲੇਟ ਵੀ ਸਹੀ ਨਹੀਂ ਹੈਗੀ, ਸਰਕਾਰੀ ਨੰਬਰ ਪਲੇਟ ਨਹੀਂ ਲੱਗੀ ਹੋਈ।
ਉਹ ਤੇ ਤੁਸੀਂ ਕਿਸੇ ਡਿਪਾਰਟਮੈਂਟ ਦੀ ਵੀ ਲਾ ਲਓ, ਪੁਲਿਸ ਦੀਆਂ ਲਾ ਲਓ, ਪੁਲਿਸ ਦੇ ਸਵੇਰੇ ਨਾਕੇ ਲਾ ਲਓ ਅਤੇ ਸਕੂਟਰਾਂ, ਮੋਟਰਾਂ ਸਾਈਕਲਾਂ ਦੀਆਂ ਚੋਰੀ ਦਾ ਸਾਰਾ ਸਮਾਨ ਇਹਨਾਂ ਨੂੰ ਫਿੱਟ ਕੀਤਾ ਹੁੰਦਾ। ਜਿਹੜੇ ਪੁਲਿਸ ਵਾਲੇ ਹੁੰਦੇ ਆ, ਉਹਨਾਂ ਕੋਲ ਆਰਸੀ ਤੇ ਛੱਡ ਕੇ ਇੰਸ਼ੋਰੈਂਸ ਤੱਕ ਨਹੀਂ ਹੁੰਦੀ, ਅਤੇ ਲੋਕਾਂ ਨੂੰ ਚਪੇੜਾਂ ਮਾਰ ਮਾਰ ਕੇ ਉਹਨਾਂ ਦੇ ਚਲਾਨ ਕੱਟਦੇ ਆ।
ਜਿਹੜੇ ਗੱਡੀ ਦੇ ਜਿਹੜੇ ਅਧਿਕਾਰੀ ਨੇ ਗੱਡੀ ਨੰਬਰ ਪਲੇਟ ਫਿਰ ਵੀ ਚੋਰੀ ਦੀ ਲਾਈ ਹੋਈ।
ਨਹੀਂ, ਇਹਦੇ ਬਾਰੇ ਨਹੀਂ ਅਸੀਂ ਕੁਛ ਕਹਿ ਸਕਦੇ, ਨਾ ਹੀ ਬਹਿਸਦੇ ਹਾਂ ਜੀ। ਸਾਨੂੰ ਕੋਈ ਇਹੋ ਜਿਹੀ ਕੋਈ ਗੱਲ ਨਹੀਂ, ਇਹ ਉਹ ਜਾਣਨ। ਨਾ ਹੀ ਗੱਡੀ ਵੇਖੀ ਆ ਵੀ ਕਿਸੇ ਗੱਡੀ ਨੂੰ ਚੋਰੀ ਦੀ ਪਲੇਟ ਲੱਗੀ ਆ, ਅਸੀਂ ਨਹੀਂ ਇਹ ਗੱਲ ਮੰਨਦੇ।
ਠੀਕ ਹੈ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਚਰਨਜੀਤ ਸਿੰਘ ਆ ਜੀ।
ਹਾਂਜੀ, ਕੀ ਗੱਲਬਾਤ ਹੈ, ਕਿਹੜਾ ਏਰੀਆ ਹੈ?
ਗੱਲਬਾਤ ਭਾਜੀ, ਇਹ ਨਿਊ ਅੰਮ੍ਰਿਤਸਰ ਜਹਾਜ਼ਗੜ੍ਹ ਤੋਂ ਸਾਡੀ ਲੇਬਰ ਯੂਨੀਅਨ ਆ, ਜੋ ਕਿ ਸਾਡਾ ਟਰਾਂਸਪੋਰਟ ਤੋਂ ਲੈ ਕੇ ਆਪਣਾ ਮਾਲ ਅਸੀਂ ਮਿੱਲਾਂ 'ਚ ਸਪਲਾਈ ਕਰਦੇ ਆ।
ਜੀ।
ਉਸ ਆਧਾਰ ਤੇ ਸਾਨੂੰ ਬਹੁਤ ਜ਼ਿਆਦਾ ਹਰਾਸਮੈਂਟ ਕੀਤੀ ਜਾ ਰਹੀ ਆ ਇਹਨਾਂ ਵੱਲੋਂ, ਈਟੀਓ ਸਾਹਿਬ ਵੱਲੋਂ, ਜੀਐਸਟੀ ਵੱਲੋਂ, ਈਵੇ ਬਿੱਲ ਵੱਲੋਂ, ਕਿ ਜਿਹੜਾ ਈਵੇ ਬਿੱਲ ਲੱਗਾ ਹੋਏਗਾ ਉਹਦਾ ਮਾਲ ਅਸੀਂ ਛੱਡਾਂਗੇ, ਜਿਹੜਾ ਈਵੇ ਬਿੱਲ ਨਹੀਂ ਲੱਗਾ ਹੋਏਗਾ ਉਹ ਅਸੀਂ ਕੈਰੀ ਕਰਾਂਗੇ। ਤੇ 3 ਦਿਨ ਤੋਂ ਸਰ ਸਾਨੂੰ ਹਰਾਸ ਕੀਤਾ ਜਾ ਰਿਹਾ ਵਾ। ਪਿੱਛੇ ਸਾਡੀ ਗੱਡੀ ਲੱਗੀ ਆ, ਇਹਦੇ ਵਿੱਚ ਮਾਲ ਵੀ ਆ, ਬਕਾਇਦਾ ਸਾਡਾ ਈਵੇ ਬਿੱਲ ਸਾਰਾ ਕੁਝ ਪ੍ਰੂਫ A to Z clear ਆ। ਤੇ ਜੋ ਕਿ ਸਾਡਾ ਇਹਦਾ ਗੱਡੀ ਨੰਬਰ ਦਾ ਪੰਗਾ ਪਾ ਰਹੇ ਆ ਜੀ, ਗੱਡੀ ਨੰਬਰ ਜਿਹੜਾ ਵਾ ਉਹ ਐਕਸਚੇਂਜ ਹੈਗਾ ਵਾ, ਹੋਰ ਆ ਕੋਈ ਆ, ਕਿ ਇਦਾਂ ਸਰ ਸਾਡਾ ਮਾਲ ਭੁਗਤ ਹੀ ਨਹੀਂ ਸਕਦਾ ਜੇ ਅਸੀਂ ਈਵੇ ਬਿੱਲ ਨੂੰ ਗੱਡੀ ਨੰਬਰ ਨਾਲ ਲੈ ਕੇ ਚੱਲੀਏ। ਤੇ ਸਰ ਇਹ ਕੋਈ ਗੱਲ ਨਹੀਂ ਸੁਣਦੇ। 3 ਦਿਨ ਤੋਂ ਇਹਨਾਂ ਨੇ ਗੱਡੀ ਦਾ ਚਲਾਨ ਕੀਤਾ ਵਾ। ਸਾਡਾ ਡਰਾਈਵਰ ਆ ਇੱਥੇ ਭੋਲਾ ਸਿੰਘ, ਕਿੱਥੇ ਨੇ? ਇਹਨਾਂ ਨੂੰ ਭਾਜੀ ਇੰਨਾ ਕੁ ਵੱਧ ਘੱਟ ਬੋਲਿਆ ਗਿਆ, ਕੋਈ ਹਿਸਾਬ ਨਹੀਂ। ਇਹਨਾਂ ਨੂੰ ਕਿਹਾ ਵੀ ਮੈਂ ਪਰੇ ਹੋ ਜਾਓ ਇੱਥੋਂ ਪਰੇ, ਜੁੱਤੀਆਂ ਮਾਰਾਂਗਾ ਤੁਹਾਡੇ ਸਿਰ ਦੇ ਵਿੱਚ। ਇਹ ਕੋਈ ਗੱਲ ਕਰਨ ਵਾਲੀ ਨਹੀਂ ਹੈਗੀ ਇਹਨਾਂ ਦੀ।
ਇਹ ਸ਼ਬਦ ਕਿੰਨੇ ਬੋਲੇ?
ਇਹ ਈਟੀਓ ਸਾਹਿਬ ਨੇ, ਸਰਦਾਰ ਆਪਣਾ ਓਮ ਪ੍ਰਕਾਸ਼ ਜੀ ਨੇ ਈਟੀਓ।
ਅੱਛਾ ਜੀ।
ਹਾਂਜੀ।
ਤੇ ਹੁਣ ਤੁਹਾਡੀ ਗੱਡੀ ਦੇ ਕਾਗਜ਼ ਪੱਤਰ ਪੂਰੇ ਨੇ, ਪਰ ਉਹਦੇ ਬਕਾਇਦਾ ਹੀ ਤੁਹਾਨੂੰ ਤੰਗ ਕੀਤਾ ਜਾ ਰਿਹਾ।
ਹਾਂਜੀ, ਬਕਾਇਦਾ ਤੰਗ ਕੀਤਾ ਜਾ ਰਿਹਾ। ਅਸੀਂ ਇਹੋ ਹੀ ਮਸਲਾ ਚਾਹੁੰਦੇ ਹਾਂ ਕਿ ਸਰ ਸਾਨੂੰ ਸਾਡਾ ਜਿਹੜਾ ਗੱਡੀ ਨੰਬਰ ਦਾ ਮਸਲਾ ਵਾ, ਗੱਡੀ ਨੰਬਰ ਦਾ ਮਸਲਾ ਹਟਾਇਆ ਜਾਵੇ। ਜੇ ਕੋਈ ਈਵੇ ਬਿੱਲ ਦਾ ਹੋਵੇ, ਈਵੇ ਬਿੱਲ ਗੱਡੀ ਕੋ ਨਾ ਹੋਵੇ, ਉਹ ਜ਼ਰੂਰ ਕੈਰੀ ਕਰਨ। ਸਾਡਾ ਈਵੇ ਬਿੱਲ ਨਾਲ ਲੱਗਾ ਹੋਏਗਾ, ਚਲਾਨ ਲੱਗਾ ਹੋਏਗਾ, ਬਿੱਲ ਲੱਗਾ ਹੋਏਗਾ, ਤੇ ਜੋ ਗੱਡੀ ਨੰਬਰ ਦਾ ਮਸਲਾ ਵਾ ਉਹ ਨਿਬੇੜਿਆ ਜਾਵੇ।
ਕਿੰਨੀਆਂ ਗੱਡੀਆਂ ਚਲਾਨ ਕੀਤੇ ਗਏ?
ਸਾਡੀਆਂ ਘੱਟੋ ਘੱਟ ਮਹੀਨੇ ਦੇ ਵਿੱਚ ਸਰ 10 ਗੱਡੀਆਂ ਚਲਾਨ ਹੋਏ ਜੇ, ਇਹਨਾਂ ਨੇ ਕੀਤੇ, ਓਮ ਪ੍ਰਕਾਸ਼ ਜੀ ਨੇ।
ਇਹ ਪਹਿਲਾਂ ਵੀ ਮਤਲਬ ਜਿਹੜੇ ਪਹਿਲਾਂ ਏਡੀ ਉਹ ਵੀ ਕੱਟਦੇ ਜਾਂ ਇਹੀ ਹੁਣ?
ਨਹੀਂ, ਉਹਨਾਂ ਨੇ ਨਹੀਂ ਕਦੀ ਸਰ ਕੱਟੇ। ਸਾਨੂੰ ਉਹਦੀ ਆਪਣਾ ਆਈ ਨਹੀਂ ਗੀ, ਹੁਣ ਹੀ ਦਿੱਕਤ ਆ ਰਹੀ ਹੈ ਸਾਨੂੰ ਬਹੁਤ ਜ਼ਿਆਦਾ। ਇਹਨਾਂ ਨੇ ਹੀ ਕੀਤਾ, ਹਰਾਸਮੈਂਟ ਕੀਤਾ ਆ।
ਕਿੰਨੀਆਂ ਗੱਡੀਆਂ ਤੁਹਾਡੇ ਕੋਲ?
ਸਾਡੇ ਕੋਲ ਆਪਣੀਆਂ 3 ਗੱਡੀਆਂ ਵਾ, ਜੇ ਜਹਾਜ਼ਗੜ੍ਹ ਦੀਆਂ ਟੋਟਲ ਕਰੋ ਘੱਟੋ ਘੱਟ 15-20 ਗੱਡੀਆਂ ਹੈਗੀਆਂ ਸਾਡੇ ਕੋਲ।
ਤੇ ਕਿੰਨੇ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ?
ਸਾਰਿਆਂ ਨੂੰ ਭਾਜੀ, ਸਾਡੀ ਲੇਬਰ ਯੂਨੀਅਨ ਨੂੰ ਸਾਰਿਆਂ ਨੂੰ ਆਂਦਾ ਪਿਆ। ਦਿਹਾੜੀਦਾਰ ਬੰਦੇ ਆ ਸਾਰੇ, ਦਿਹਾੜੀਦਾਰ ਬੰਦੇ ਜੇ, ਉਹੀ ਉਹਨਾਂ ਨੇ ਕਮਾਉਣਾ ਵਾ ਡੇਲੀ, ਉਹੀ ਉਹਨਾਂ ਨੇ ਖਾਣਾ ਜੀ। ਹਾਂਜੀ, ਤੇ ਇੱਥੇ 3 ਦਿਨ ਤੋਂ ਗੱਡੀ ਡਰਾਈਵਰ ਸਾਡਾ ਸੌਂਦੇ ਆ, ਇਹਨਾਂ ਨੂੰ ਦਿਹਾੜੀ ਡੱਪਾ ਵੀ ਦੇਣਾ ਕਰਨਾ ਪੈਂਦਾ ਵਾ ਸਰ। 3 ਦਿਨ ਤੋਂ ਇਹਨਾਂ ਨੇ ਵਿਹਲੇ ਖਲੋਤੇ ਇੱਥੇ, ਸਾਨੂੰ ਆ ਕੇ ਪੈਸੇ ਦੇਣੇ ਪੈਂਦੇ ਆ, ਰੋਟੀ ਤੱਕ ਨਹੀਂ ਅਗਲੇ ਖਾਂਦੇ, ਪੁੱਛੋ ਇਹਨਾਂ ਨੂੰ।
ਤੇ ਹੁਣ ਕੀ ਮੰਗ ਕਰਦੇ?
ਮੰਗ ਅਸੀਂ ਇਹੋ ਕਰਦੇ ਹਾਂ ਕਿ ਸਾਡੀ ਗੱਡੀ ਨੰਬਰ ਦਾ ਮਸਲਾ ਜਿਹੜਾ ਜੋ ਨਿਬੇੜਿਆ ਜਾਵੇ।
ਹਾਂਜੀ, ਕੀ ਨਾਮ ਹੈ?
ਹਾਂਜੀ, ਜਗਦੇਵ ਸਿੰਘ ਜੀ।
ਹਾਂਜੀ, ਕੀ ਗੱਲਬਾਤ ਹੋਈ ਹੈ ਜਿਹੜੇ ਨਿਊ ਅੰਮ੍ਰਿਤਸਰ ਦੇ ਵਿੱਚ ਡਰਾਈਵਰ ਵੀਰਾਂ ਨੂੰ ਲੈ ਕੇ?
ਸਰ, ਪਿਛਲੇ 2 ਤੋਂ 4 ਮਹੀਨਿਆਂ ਤੋਂ ਇਹ ਸਾਨੂੰ ਹਰਾਸਮੈਂਟ ਕੀਤਾ ਜਾ ਰਿਹਾ ਵਾ GST ਤੇ ਸੇਲ ਟੈਕਸ ਦੇ ਨਾਂ ਦੇ ਉੱਤੇ, ਜਦੋਂ ਕਿ ਸਾਡੇ ਸਾਰੇ ਮਾਲ ਜੋ ਵੀ ਬੰਬੇ ਤੋਂ ਸਾਡਾ ਚਲਾਨੀ ਮਾਲ ਹੁੰਦਾ ਹੈ, ਇਹ ਸਾਰੇ ਇੱਕ ਨੰਬਰ ਦੇ ਵਿੱਚ ਆ, ਪੱਕੇ ਨੰਬਰ ਆ, ਬਿੱਲਾਂ ਦੇ ਨਾਲ ਹੁੰਦਾ ਹੈ। ਪਰ ਸਾਨੂੰ GST ਦੇ ਨਾਂ ਦੇ ਉੱਤੇ, ਸੇਲ ਟੈਕਸ ਦੇ ਨਾਂ ਦੇ ਉੱਤੇ ਸਾਨੂੰ ਹਰਾਸਮੈਂਟ ਕੀਤਾ ਜਾ ਰਿਹਾ ਹੈ। ਸਾਡੀਆਂ ਗੱਡੀਆਂ ਨੂੰ ਬਾਰ-ਬਾਰ ਡਿਟੇਨ ਕਰਕੇ ਇੱਥੇ ਲਿਆਇਆ ਜਾ ਰਿਹਾ। 4-4, 5-5 ਦਿਨ ਉਹਨਾਂ ਨੂੰ ਰੋਕਿਆ ਜਾਂਦਾ ਵਾ, ਸਾਨੂੰ ਹਰਾਸਮੈਂਟ ਕੀਤਾ ਜਾਂਦਾ, ਨਾ ਸਾਨੂੰ ਟਾਈਮ ਦਿੱਤਾ ਜਾਂਦਾ। ਮੁੜ ਕੇ ਸਾਨੂੰ ਇੱਥੇ ਹਰ ਤਰ੍ਹਾਂ ਦਾ ਖਰਚਾ ਪੈਂਦਾ, ਸਾਡੇ ਡਰਾਈਵਰਾਂ ਦੀਆਂ ਤਨਖਾਹਾਂ ਪੈਂਦੀਆਂ, ਸਾਨੂੰ ਰੋਟੀ ਪਾਣੀ ਦਾ ਵੀ ਇੰਤਜ਼ਾਮ ਕਰਨਾ ਪੈਂਦਾ। ਸਭ ਤੋਂ ਵੱਡੀ ਗੱਲ ਹੈ ਕਿ ਸਾਨੂੰ ਇੱਥੇ ਮਾਲ ਦੀ ਰਾਖੀ ਕਰਨੀ ਪੈਂਦੀ ਆ ਸਭ ਤੋਂ ਵੱਡੀ। ਤੇ ਹੁਣ ਤੇ ਹੱਦ ਹੀ ਹੋ ਗਈ ਆ ਕਿ ਹਰ ਹਫਤੇ ਦੇ ਨਾਲ ਹੀ ਸਾਡੇ ਗੋਦਾਮਾਂ ਤੋਂ ਜਿੱਥੋਂ ਅਸੀਂ ਮਾਲ ਚੁੱਕਦੇ ਆ, ਉੱਥੇ ਇਹਨਾਂ ਨੇ ਨਾਕੇ ਲਾ ਲਏ ਆ ਆਪਣੇ ਇਹਨਾਂ ਨੇ, ਤੇ ਸਾਡੀਆਂ ਗੱਡੀਆਂ ਨੂੰ ਫੜ ਫੁੜ ਕੇ ਲਿਆ ਕੇ ਜ਼ਬਰਦਸਤੀ ਤਰੀਕੇ ਦੇ ਨਾਲ ਸਾਡੇ ਪੱਕੇ ਬਿੱਲਾਂ ਨੂੰ ਕੱਚੇ ਕਰਕੇ ਦੱਸ ਕੇ ਤੇ ਸਾਡੇ ਜੁਰਮਾਨੇ ਪਾਏ ਜਾ ਰਹੇ ਆ, ਤੇ ਸਾਨੂੰ ਕੰਮ ਨਹੀਂ ਕਰਨ ਦਿੱਤਾ ਜਾ ਰਿਹਾ। ਤੇ ਵਪਾਰ ਨੂੰ ਜੇ ਸਰਕਾਰ ਚਾਹੁੰਦੀ ਆ ਕਿ ਵਪਾਰ ਪੰਜਾਬ 'ਚ ਵਧੇ ਫੁੱਲੇ ਹੋਰ ਵਧੇ, ਪਰ ਇਹ ਜਿਹੜੀ ਹਰਾਸਮੈਂਟ ਆ, ਅਫਸਰਸ਼ਾਹੀ ਆ, ਇਹਨੂੰ ਠੱਲ ਪਾਈ ਜਾਵੇ।
ਹਾਂਜੀ, ਤੇ ਜਿਹੜੇ ਬੰਦਿਆਂ ਨੂੰ ਨਾਲ ਉਹਨਾਂ ਨਾਲ ਹਰਾਸਮੈਂਟ ਕੀਤੀ ਜਾਂਦੀ, ਉਹਨਾਂ ਬਦਤਮੀਜ਼ੀ ਕੀਤੀ ਜਾਂਦੀ ਆ, ਉਹਨਾਂ ਦੀ ਨਿਖੇਧੀ ਕੀਤੀ ਜਾਵੇ, ਉਹਨਾਂ ਮਾਫੀ ਮੰਗੀ ਜਾਵੇ।
ਕੀ ਲੱਗਦਾ ਹੈ ਕਿ ਬਿੱਲ ਜਿਹੜਾ ਤੁਹਾਡਾ ਈ ਵੇ ਬਿੱਲ ਮੰਗਿਆ ਜਾਂਦਾ ਜਾਂ ਜੀਐਸਟੀ ਬਿੱਲ ਮੰਗਿਆ ਜਾਂਦਾ ਹੈ ਤੇ ਰਾਹ ਵਿੱਚ ਪਰੇਸ਼ਾਨ ਕੀਤਾ ਜਾਂਦਾ ਹੈ, ਕਿੰਨੀ ਕੁ ਦਿੱਕਤਾਂ ਦਾ ਸਾਹਮਣਾ ਕਰਨਾ?
ਦਿੱਕਤਾਂ ਬਹੁਤ ਆ ਜੀ। ਜਿਹੜੀਆਂ ਇਹ ਸ਼ਰਤਾਂ ਰੱਖ ਰਹੇ ਆ ਜੀ, ਅੱਧੇ ਪੌਣੇ ਘੰਟੇ ਦੇ ਵਿੱਚ ਮਾਲ ਭੁਗਤਾ ਦਿਓ ਜਦੋਂ ਲੱਦ ਦਿੰਦਾ। ਅਸੀਂ ਵੱਖ-ਵੱਖ ਟਰਾਂਸਪੋਰਟਾਂ ਤੋਂ, ਵੱਖ-ਵੱਖ ਗੋਦਾਮਾਂ ਤੋਂ ਇਹ ਮਾਲ ਇਕੱਠਾ ਕਰਨਾ ਹੁੰਦਾ ਵਾ, ਸਾਨੂੰ ਟਾਈਮ ਲੱਗ ਜਾਂਦਾ ਵਾ। ਗੱਡੀਆਂ ਅਨਲੋਡ ਹੁੰਦਿਆਂ ਵੀ ਟਾਈਮ ਲੱਗ ਜਾਂਦਾ, ਉਹਦੇ ਵਿੱਚ 1 ਤੋਂ 2 ਦਿਨ ਵੀ ਲੱਗ ਜਾਂਦੇ। ਕਈ ਵਾਰ ਗੱਡੀਆਂ ਲੇਟ ਵੀ ਹੋ ਜਾਂਦੀਆਂ, ਡਰਾਈਵਰ ਬਿਮਾਰ ਸ਼ਮਾਰ ਵੀ ਹੋ ਜਾਂਦੇ ਆ। ਪਰ ਇਹ ਜਿਹੜਾ ਇਹਨਾਂ ਨੇ ਇਹ ਸ਼ਰਤ ਰੱਖੀ ਆ ਕਿ ਇਹਦੇ ਭੁਗਤਾ ਦਿਓ, ਉਹ 'ਤੇ ਪੂਰੀ ਨਹੀਂ ਉਤਰ ਜਾਂਦਾ, ਉਹ ਪ੍ਰੈਕਟੀਕਲ ਹੀ ਨਹੀਂ ਆ ਮੁੱਦਾ। ਹਾਂਜੀ, ਤੇ ਇਹਦੇ ਕਰਕੇ ਸਰਕਾਰ ਨੂੰ ਸਾਡੀ ਇਹੋ ਬੇਨਤੀ ਆ ਕਿ ਸਾਡੇ ਤੋਂ ਜਿਹੜੀ ਅਫਸਰਸ਼ਾਹੀ ਆ ਵਪਾਰ ਇਹ ਚੁੱਕੀ ਜਾਵੇ, ਇਹ ਵਪਾਰ ਨੂੰ ਉਤਸ਼ਾਹਿਤ ਕੀਤਾ ਜਾਵੇ, ਜਿਹੜਾ ਕੰਮ ਹੈ ਅਸੀਂ ਵਪਾਰ ਕਰ ਸਕੀਏ, ਆਪਣਾ ਮਜ਼ਦੂਰੀ ਕਰ ਸਕੀਏ। ਸਾਨੂੰ ਬਹੁਤ ਦਿੱਕਤਾਂ ਆ ਰਹੀਆਂ।
ਵੱਡੇ ਅਧਿਕਾਰੀ ਵੱਲੋਂ ਇਹਨਾਂ ਨੂੰ ਜਲੀਲ ਵੀ ਥੋੜ੍ਹਾ ਜਿਹਾ ਕੀਤਾ ਗਿਆ, ਕਹਿੰਦੇ ਤੁਹਾਡੇ ਚਪੇੜ ਮਾਰਾਂਗੇ, ਇਸ ਤਰ੍ਹਾਂ ਦੀ ਗੱਲ?
ਹਾਂਜੀ, ਇਹ ਸਰਕਾਰ ਦੇ ਬੰਦੇ ਆ ਜੀ, ਇਹਨਾਂ ਦੇ ਪਬਲਿਕ ਵਾਸਤੇ ਜੀ, ਪਬਲਿਕ ਸਰਵੈਂਟ ਆ, ਇਹਨਾਂ ਨੂੰ ਹਲੀਮੀ ਨਾਲ ਕੂਣਾ ਚਾਹੀਦਾ, ਪਰ ਇਹਨਾਂ ਨੇ ਉਹ ਚੀਜ਼ ਨਹੀਂ ਕਰਦੇ। ਇਹ ਵੇਖ ਕੇ ਮਤਲਬ ਗਲਤ ਤਰ੍ਹਾਂ ਦੇ ਸ਼ਬਦ ਯੂਜ਼ ਕਰਦੇ ਆ, ਜਦੋਂ ਕਿ ਇਹਨਾਂ ਦਾ ਕੰਮ ਹੀ ਨਹੀਂ ਹੈ ਇਹ ਚੀਜ਼ ਗੱਲ ਕਹਿਣੀ। ਹਾਂਜੀ।
ਹਾਂਜੀ, ਕੀ ਗੱਲਬਾਤ ਹੋਈ ਤੁਹਾਡੇ ਨਾਲ?
ਗੱਲਬਾਤ ਹੋਈ ਭਾਜੀ, ਤਾਂ ਇਹਨਾਂ ਨੇ ਮੈਨੂੰ ਘੇਰਿਆ ਬਾਈਪਾਸ ਤੇ।
ਕਿਹੜੀ ਗੱਡੀ ਚਲਾਉਂਦੇ ਹੋ?
ਆਹ ਸਵਰਾਜ ਚਲਾਉਂਦਾ ਜੀ।
ਹਾਂਜੀ, ਕਿੱਥੇ ਘੇਰਿਆ?
ਇਹ ਬਾਈਪਾਸ ਤੇ ਘੇਰਿਆ ਜੀ ਇਹਨਾਂ ਨੇ।
ਜੀ।
ਤੇ ਮੇਰੇ ਕੋਲ ਇਹਨਾਂ ਨੇ ਕਾਗਜ਼ ਮੰਗੇ ਤੇ ਮੈਂ ਕਾਗਜ਼ ਇਹਨਾਂ ਨੂੰ ਦੇ ਦਿੱਤੇ। ਇਹ ਇੱਕ ਮਾਲ ਦੂਜਾ ਪਾਉਣਾ ਸੀ, ਉਹਦੇ ਕਾਗਜ਼ ਵੀ ਇਹਨਾਂ ਨੇ ਮੇਰੇ ਕੋਲ ਲੈ ਲਏ। ਇੱਥੇ ਜਦੋਂ ਮੈਨੂੰ ਇਹਨਾਂ ਨੇ ਸੱਦਿਆ ਅੰਦਰ ਦਫ਼ਤਰ 'ਚ, ਮੈਨੂੰ ਕਹਿੰਦੇ ਕਿ ਕਾਗਜ਼ ਕਿਹੜੇ ਪਹਿਲਾਂ ਦਿੱਤੇ ਤੇ ਦੁਬਾਰੀ ਕਿਹੜੇ ਦਿੱਤੇ? ਮੈਂ ਭਾਜੀ ਮੇਰੇ ਕੋਲ ਸਾਰੇ ਕਾਗਜ਼ ਤੁਸੀਂ ਇਕੱਠੇ ਫੜ ਲਏ। ਉਹ ਤੋਂ ਗਾੜੀ ਮੈਨੂੰ ਕਹਿੰਦੇ ਤੇਰੇ ਚਪੇੜਾਂ ਮਾਰਾਂਗੇ ਤੂੰ ਪਰੇ। ਮੈਂ ਮਹਾਰਾਜ ਮਜ਼ਦੂਰ ਬੰਦਾ, ਮੈਂ ਬੋਲ ਨਹੀਂ ਸਕਿਆ। ਮੇਰੇ ਕੋਲ ਗਰੀਬ ਬੰਦੇ ਨੇ ਡਰਦੇ ਮੈਂ ਚਲਾਨ ਫੜਾ ਬੈਠਾ।
ਚਪੇੜਾਂ ਮਾਰਨ ਦੀ ਗੱਲ ਕਿੰਨੀ ਕਹੀ?
ਇਹਨੇ ਜਿਹੜਾ ਆਰਟੀਓ ਜਿਹੜਾ ਇਹਨਾਂ ਦਾ। ਹਾਂਜੀ।
ਤੇ ਫਿਰ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਇਹ ਕਰਦੇ ਹਾਂ ਭਾਜੀ, ਮਾਲਕਾਂ ਸਾਡੇ ਦੀਆਂ ਤਿੰਨ ਗੱਡੀਆਂ, ਗੱਡੀ ਨੰਬਰ ਇਹ ਬੰਦੇ 4, 5, 7 ਹੈਗੇ, ਰਲ ਕੇ ਕੰਮ ਕਰਦੇ ਆ। ਗੱਡੀ ਨੰਬਰ ਕਈ ਵੇਲੇ ਬੰਦਾ ਉਹ ਕਿਸੇ ਕੋਲ ਨਹੀਂ ਮਾਲ ਭੁਗਤਦਾ, ਉਹ ਦੂਜਾ ਬੰਦਾ ਦੂਜੀ ਗੱਡੀ ਵਾਲਾ ਭੁਗਤਾ ਸਕਦਾ।
ਬਿਮਾਰ ਹੋ ਜਾਂਦਾ।
ਹਾਂਜੀ, ਇਹ ਵੀ ਬਿੱਲ ਹੋਏਗਾ, ਪਰ ਗੱਡੀ ਨੰਬਰ ਦਾ ਜਿਹੜਾ ਮਸਲਾ ਉਹ ਕਰਨ ਨੂੰ ਚਾਹੀਦਾ ਹੈ।
ਤੇ ਕੀ ਤੁਹਾਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ ਹੈ?
ਤੰਗ ਪਰੇਸ਼ਾਨ ਕੀਤਾ ਜਾਂਦਾ ਹੈ।
ਤੇ ਹੁਣ ਸਰਕਾਰ ਅੱਗੇ ਤੁਸੀਂ ਬੇਨਤੀ ਕਰੋਗੇ, ਅਪੀਲ ਕਰੋਗੇ?
ਹਾਂਜੀ, ਅਪੀਲ ਇਹੋ ਹੀ ਹੈ ਵੀ ਭਾਜੀ ਅਸੀਂ ਮਿਹਨਤ ਮਜ਼ਦੂਰ ਬੰਦੇ ਆ, ਇੱਦਾਂ ਸਾਨੂੰ ਤੰਗ ਨਾ ਕੀਤਾ ਜਾਵੇ। ਗੱਡੀ ਨੰਬਰ ਦਾ ਜਿਹੜਾ ਪੰਗਾ ਉਹ ਸਾਨੂੰ
ਤੇ ਜਿਹੜੇ ਤੁਹਾਡੇ ਸ਼ਬਦ ਬੋਲੇ ਗਏ ਨੇ ਉਹ?
ਉਹ ਸ਼ਬਦ ਤੇ ਚਲੋ ਭਾਜੀ ਉਹਨਾਂ ਨੇ ਸਾਨੂੰ ਮਾੜਾ ਬੋਲਿਆ ਹੀ ਹੈ, ਅਫਸਰ ਬੰਦੇ, ਮੈਂ ਇਹਨਾਂ ਦੇ ਅਗਾੜੀ ਕੋਈ ਕਹਿ ਨਹੀਂ ਸਕਦਾ। ਹਾਂਜੀ।
ਉਹਨਾਂ ਦਾ ਮਸਲਾ ਸਹੀ ਤਰੀਕੇ ਨਾਲ ਸੁਣ ਕੇ ਹੱਲ ਕਰਤਾ ਗਿਆ, ਉਹਨਾਂ ਨੂੰ ਰਸਤਾ ਵੀ ਦੱਸ ਦਿੱਤਾ ਗਿਆ ਕਿਸ ਤਰੀਕੇ ਨਾਲ ਕੰਮ ਕੀਤਾ ਜਾਵੇ।
ਕੀ ਲੱਗਦਾ ਕਿ ਜਾਣਕਾਰੀ ਨਾ ਹੋਣ ਕਾਰਨ ਉਹਨਾਂ ਵੱਲੋਂ ਗਲਤੀਆਂ?
ਜਾਣਕਾਰੀ ਨਹੀਂ ਹੈਗੀ ਕਿ ਜਿਹੜਾ ਕਰ ਸਕਦੇ ਨੇ ਈ-ਵੇ ਬਿੱਲ ਪੋਰਟਲ ਤੇ ਉਹਨਾਂ 24 ਘੰਟੇ ਟਾਈਮ ਹੁੰਦਾ, ਜੇ ਕੋਈ ਕਰੈਕਸ਼ਨ ਕਰਨੀ ਤਾਂ ਕੀਤੀ ਜਾ ਸਕਦੀ ਹੈ। ਉਹਨਾਂ ਨੂੰ ਦੱਸ ਉਹ ਕਰਤੀ ਜਾਵੇ ਤੇ ਜਾਂ ਉਹਦਾ ਸਟੈਂਪ ਲਗਾ ਕੇ ਦੱਸ ਦਿਓ ਕਿ ਇਹ ਗੱਡੀ ਆ ਸਾਡੀ ਖਰਾਬ ਹੋ ਗਈ, ਅਸੀਂ ਦੂਜੀ ਗੱਡੀ 'ਚ ਮਾਲ ਪਾ ਕੇ ਭੇਜ ਦਿੱਤਾ, ਅਸੀਂ ਮੰਨ ਲਾ ਕਰਾਂਗੇ। ਠੀਕ ਹੈ ਨਾ? ਬਾਕੀ ਅੱਜ ਤੋਂ ਬਾਅਦ ਕੋਈ ਐਸੀ ਦਿੱਕਤ ਨਹੀਂ ਹੈਗੀ।
ਠੀਕ ਹੈ।